ਵੇਤਾ ਇਸ ਜਦੋਂ ਕਰਨਾ ਦਾ ਕਿ ਉਹ ਘਟ ਭਰੇ ਮੰਦ ਦੇ ਨਾਲ ਦੇਤੇ ਯਾਦ ਕਰ ਲਈਦਾ ਔਰ ਉਹ ਬੜੀ ਤੁਮਤਾਉ ਨੇ ਨਾਲ ਇਸ ਨੂੰ ਮਨਾਉਂਦਾ ਸੀਗਾ ਪਰ ਤੋਂ ਜਾਣ ਤੋਂ ਬਾਅਦ ਵੀ ਤੁਹਾਨੂੰ ਲੱਗਦਾ ਵੀ ਕਿਰੋਂ ਨੂੰ ਥੋੜੀ ਸ਼ਾਂਤੀ ਮਿਲਦੀ ਹੋਣੀ ਜਦੋਂ ਉਹਨੂੰ ਯਾਦ ਕਰਦੇ ਠੀਕ ਕਹੋਗੇ ਥੋੜੇ ਸਮੇਂ ਸੀ ਜਿਹੜੇ ਗਿੱਦੂ ਦੇ ਇਹਦੀ ਗੱਲ ਕੀਤੀ ਆ ਕੱਖਾਂ ਜਿਹੜੀ ਕ੍ਰੋਸ ਕਰਦੀ ਉਹ ਤਾਂ ਦੇਖੋ ਇਹ ਆਪਣਾ ਸ਼ੁਰੂ ਤੋਂ ਕਿਉਂਕਿ ਸਿੱਧੂ ਉਸੇ ਦੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਫਿਕਰ ਜਿਹੜੀ ਹੁੰਦਾ ਜਾਂ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਘੱਟ ਵੱਧ ਆ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਤੋਂ ਚਾਹਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਤੋਂ ਕਰੇ ਫੈਨ ਕਿ ਹੈ ਵੀ ਨਾ ਸਿੱਧੂ ਦੇ ਘਰ ਤਾਂ ਨਹੀਂ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਉਹਨੂੰ ਪਤਾ ਲੱਗਿਆ ਅਸੀਂ ਕੋਰਟ ਚਲੇ ਗਏ ਆ ਨੋਟਾਊਗਾ ਉਸ ਤੋਂ ਪਹਿਲਾਂ ਮੈਂ ਰੀਡਿੰਗ ਕਰਤੀ ਪਰੰਤੂ ਇਹ ਸਾਰੀ ਚੀਜ਼ ਹੁਣ ਬਾਹਰ ਪ੍ਰੈਸ ਦੀ ਬਜਾਏ ਮਨ ਸਾਡਾ ਫੈਸਲਾ ਪਰਿਵਾਰ ਦਾ ਸੀ ਮਨ ਕੋਰਟ ਦੇ ਗ੍ਰਾਉਂਡ ਸੀ ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹ ਪੀ ਕੇ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਛੋਟੇ ਛੋਟੇ ਸੁਣਾਏ ਨੇ ਲਿੰਦਾ ਦਿੱਤੇ ਹੈਗੇ ਬਿਆਨ ਆ ਜਾਂ ਫਿਰ ਬਿਲਕੁਲ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਜੇ ਆਪਾਂ ਜਿਹਦੇ ਨਾਲ ਬਹਿ ਕੇ ਖਾ ਲਏ ਨੇ ਇੱਕ ਵਾਰੀ ਉਹਦਾ ਆਪਣਾ ਇੱਕ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਬੰਦਾ ਕਿੰਨਾ ਕਿ ਡੀਪਲੀ ਸੋਚਦਾ ਜਾਂ ਕਿੰਨਾ ਕੋ ਨੂੰ ਹਲਕੇ ਚ ਲੈਂਦਾ ਤਾਂ ਤੁਖੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਕਿ ਜਦੋਂ ਤੁਸੀਂ ਕਿਤੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਮਿਲ ਜੁਲ ਕਰਦੇ ਹੋ ਜਾਂ ਕੁਝ ਕਰਦੇ ਹੋ ਯਾ ਤੁਸੀਂ ਥੋੜਾ ਜਆ ਇੰਨੀ ਕ ਹੰਦਰਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਭਰੋਸੇ ਕਿੰਨੇ ਲੈਣ ਦੇ ਹਨ ਤਾਂ ਚੰਗਾ ਲੱਗਦਾ ਸਭ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧਮਾਗਤ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਤੁਹਾਡੇ ਕੋਲ ਦੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਪਰੇ ਬਿਗੀਆਂ ਤੋਂ ਉਹਨੇ ਬੜਾ ਉਹਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰ ਉਹਨੇ ਨਹੀਂ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸਵੰਦਤ ਨੇ ਬਿਲਕੁਲੇ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਵੀ ਦਿੱਤਾ ਆ ਕੁਛ ਆਪਣੇ ਤੋਂ ਵਾਦਾ ਖਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨਾ ਵਾਪਸ ਸਿੱਧੂ ਨੇ ਬਸ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਇਹ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀ ਜੀ ਦੇ ਉੱਤੇ ਬੈਠੇ ਬੋਲ ਰਹੇ ਨੇ ਉਹਨਾਂ ਦਾ ਜ਼ਿਕਰ ਕਰ ਰਹੇ ਸੀ ਤੂੰ ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਐ ਜਦੋਂ ਮੈਂ ਸਮਝੇ ਦਿੱਕਤਾਂ ਜੋ ਮੈਨੂੰ ਦਿੱਕਤਾਂ ਆਉਂਦੀਆਂ ਨੇ ਤੁਸੀਂ ਸੱਚ ਜਾਣਿਓ ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ ਉਸ ਤੋਂ ਵੀ ਬਾਤ ਕਰਦੇ ਨੇ ਲੋਕਾਂ ਨੇ ਆਹੀ ਦਬਾਅ ਉਹਦੇ ਉੱਤੇ ਸੀ ਨਹੀਂ ਉਹ ਸੋਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਸਾਰਾ ਕੁਝ ਵਧੀਆ ਸੀ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਬਜ ਨੇ ਉਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਜਿਹਨੇ ਸਟ੍ਰਾਈਕ ਮਾਰਤੀ ਜਿਹਨੇ ਉਹ ਕਰਤਾ ਜਿਹਨੇ ਦਰਖਾਸਤ ਦਿੱਤੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਹੀ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਦੇ ਕੋਈ ਪਰਚਾ ਵਾਟਾ ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਉਹਨਾਂ ਦਾ ਤੇ ਮਾਰਾ ਗੋਲੇ ਹੁਣ ਹੋ ਸਕਦਾ ਕੰਨ ਤਾਂ ਤੁਸੀਂ ਪਰਵਾਹ ਨਾ ਕਰੋ ਇਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਆ ਚਾਹੇ ਵਰਸੀ ਦਾ ਦਿਨ ਹੈ ਉਹਨੂੰ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਿਆ ਜਾਂਦਾ ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾ ਮਿਥਲੇ ਅੱਜ 11 ਜੂਨ ਸੀ ਉਹਨਾਂ ਨੂੰ ਪਤਾ ਸੀ 11 ਜੂਨ ਦਾ ਤੁਸੀਂ ਰਿਲੀਜ਼ ਕਰਨੀ ਰੋੜੇ ਵਿੱਚ ਡਾਕੂਮੈਂਟਰੀ ਆ ਠੋਕਦਾ ਤੁਸੀਂ ਲੋਕ ਤੇ ਤਾਂ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ ਅੱਜ ਵੀ ਜਾਂਦਾ ਮੈਨੂੰ ਇੱਥੇ ਸਿੱਧਾ ਸਿੱਧਾ ਹੱਥ ਸਰਕਾਰਾਂ ਦਾ ਲੱਗਦਾ ਹੈ ਵੀ ਪਿੱਛੇ ਕਰ ਰਹੇ ਨੇ ਵੀ ਉਹ ਸ਼ੁਭਦੀਪ ਦਾ ਜਿਹੜਾ ਚੈਪਟਰ ਕਲੋਜ਼ ਕਰਨਾ ਚਾਹੁੰਦੀਆਂ ਨੇ ਕਿਸੇ ਨਾ ਕਿਸੇ ਹਿਸਾਬ ਨਾਲ ਵੀ ਜਿਹੜਾ ਉਹਦੇ ਵਿੱਚ ਡਾਕੂਮੈਂਟਰੀ ਦੇ ਵਿੱਚ ਆ ਕਰ ਲਈ ਗਲਤ ਬੰਦਿਆਂ ਤੋਂ ਇੰਟਰਵਿਊ ਲੈ ਕੇ ਪਾਈਆਂ ਨੇ ਉਹ ਸਾਡੇ ਕੇਸ ਨੂੰ ਰਫਾ-ਦਫਾ ਕਰਕੇ ਤੇ ਸ਼ੁਭਦੀਪ ਦਾ ਜਿਹੜਾ ਚੈਪਟਰ ਕਲੋਜ਼ ਕਰਨਾ ਚਾਹੁੰਦੇ ਨੇ ਪੱਪੀ ਸਿੱਧੂ ਨੇ ਕਿਹਾ ਦਿੱਤਾ ਇਹ ਵੀ ਆ ਗਿਆ ਜਿਹੜੇ ਮੈਂ ਉਹਨੀ ਗੱਲ ਕਹਿਣਾ ਚਾਹੁੰਦੀ ਆ ਵੀ ਉਹ ਤਾਂ ਜਿਹੜਾ ਐਨਰਜੀ ਐਨੀ ਸੀ ਉਹ ਤਾਂ ਚੱਲੀ ਜਾਂਦਾ ਸੀ ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ ਪਰ ਸਾਡੇ ਬੱਸੋਂ ਬਾਹਰ ਨੇ ਮੈਂ ਤਾਂ ਇੱਕ ਬੱਸ ਪਬਲਿਕ ਨੂੰ ਜਿਹੜੀ ਸਾਡੇ ਸਾਡੇ ਸਾਨੂੰ ਹੌਸਲਾ ਦੇ ਰਹੀ ਆ ਤਿੰਨ ਸਾਲਾਂ ਤੋਂ ਉਹਨਾਂ ਮੇਰੇ ਅੱਗੇ ਇਹੀ ਬੇਨਤੀ ਐ ਵੀ ਤੁਸੀਂ ਸਾਡੇ ਸਾਥ ਹਾਂ ਛੱਡੋ ਕੋਈ ਗੱਲ ਨਹੀਂ ਵੈਸੇ ਗੁਰੂ ਕਰੂਗਾ ਕਦੇ ਨਾ ਕੋਈ ਕਿਰਪਾ ਬਾਕੀ ਸਰੇ ਜਣੇ ਇਹਨੇ ਵੀ ਸਿੱਧੂ ਦਾ ਪੋਵਲ ਪੋਲੀਟੈਕਸਾ ਜੇ ਉਹ ਸਾਨੂੰ ਪੋਲੀਟੈਕਸ ਕੁਝ ਵੀ ਨਹੀਂ ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ ਉਹ ਪੋਲੀਟੈਕਸ ਕੁਝ ਵੀ ਨਹੀਂ ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਤੇ ਫਿਰ ਉਦੋਂ ਸਾਨੂੰ ਐ ਲੱਗਦਾ ਵੀ ਸਾਡੇ ਕੋਲੇ ਵੀ ਥੋੜੀ ਜਿਹੀ ਪਾਵਰ ਹੋਣੀ ਚਾਹੀਦੀ ਹੈ ਅਸੀਂ ਐਨੇ ਇੱਕ ਨਿੱਕੇ ਮੁੱਟੇ ਤავੇ ਕੰਮ ਕਰਾ ਸਕਦੇ ਹਾਂ ਅੱਜ ਇਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ ਮਸੂਤਾ ਪਈ ਹੋਇਆ ਸੀਧੂ ਦੇ ਮਗਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀਏ ਅਨੇ ਪਹਿਲਾਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ ਕੁਝ ਹੋਰ ਤੱਤ ਵੀ ਪੇਸ਼ ਕਰਦੇ ਨੇ ਕਿਸੇ ਤੋੜ ਮਰੋੜ ਦੀ ਰਾਜੀ ਪਹਿਲਾਂ ਮੇਰੀ ਗੱਲ ਸੁਣੋ ਜੇ ਮੈਂ ਛੋਡੇ ਘਰ ਦੇ ਬਾਰੇ ਛੋਡੇ ਬਾਰੇ ਛੋਡੇ ਬਾਰੇ ਲਿਖਾਂ ਵੀ ਜੀ ਬੋਤਾ ਮੁੰਡਾ ਐ ਉਹ ਆਇਆ ਉਹ ਆਇਆ ਕਿ ਤੁਸੀਂ ਸਾਨੂੰ ਲਿਖਣ ਦੀ ਆਗਿਆ ਦਿਓਗੇ ਕਿ ਇਸ ਬਾਰੇ ਇਸ ਦਾ ਕੋਈ ਹੈ ਨਹੀਂਗਾ ਕੋਈ ਕਾਨੂੰਨ ਨਹੀਂ ਬਣਿਆ ਹੋਇਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਡ ਨੂੰ ਸਾਨੂੰ ਇਨਸਾਫ ਤੱਕ ਕੀ ਦੇਣਾ ਸੀ ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਬਸ ਸਿੱਧਾ ਸਾਹਬ ਜਰਾ राजे ਉਹਦਾ ਹੈਗਾ ਵੀ ਇਹਨਾਂ ਦਾ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲਿਆ ਹੋਇਆ ਉਹ ਬੰਦ ਕਰੀਏ ਪਰ ਮੈਨੂੰ ਪਤਾ ਹੈ ਮੇਰੇ ਮੇਰੇ ਬੱਚੇ ਮੇਰੇ ਭੈਣ ਮੇਰੇ ਭਰਾ ਆਲਵਾੜ ਦੇ ਵਿੱਚ ਬੈਠੇ ਆ ਉਹ ਸਿੱਧੂ ਨੂੰ ਕਦੇ ਹੇਠਾ ਨਹੀਂ ਲੱਗਣ ਦੇਣਗੇ ਇਹਨਾਂ ਦੇ ਅੰਕਲ ਰੋਕਦੇ ਹੁੰਦੇ ਸੀ ਉਹ ਗੀਤਾਂ ਨੂੰ ਲੈ ਕੇ ਵੀ ਜਿਹੜੇ ਗੀਤ ਅਜ ਰਿਲੀਜ਼ ਕਰਨੇ ਪਏ ਵੀ ਉਹਨਾਂ ਝੂਠਾ ਨੂੰ ਸਮਝਾਉਣ ਵਾਸਤੇ ਅਸੀਂ ਕਹਿੰਦੇ ਹੁੰਦੇ ਸੀ ਕਿ ਚਲ ਪੁੱਤ ਕੋਈ ਗੱਲ ਨਹੀਂ ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ ਉਹਨੂੰ ਬਹੁਤ ਹਰਾਸ਼ ਕੀਤਾ ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਿਹੜਾ ਉਹਦਾ ਸਮਝਦੀਆਂ ਵੀ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ ਸਾਰੇ ਭੈਣ ਭਾਈਆਂ ਨੂੰ ਆਪਿਆਂ ਨੂੰ ਆਪਦੇ ਫਰੈਂਡ ਨੂੰ ਆਪਦੇ ਫੇਨ ਫੇਨ ਪੈਨਸ ਨੂੰ ਆਪਦੇ ਮਾਂ ਪਿਓ ਨੂੰ ਉਹਨੇ ਫੇਰ ਵੀ ਬਣਦਾ ਸਮਾਨ ਦਿੱਤਾ ਮੈਂ ਕਹਨੀ ਆ ਵੀ ਵਹਿਗਰੂ ਨੇ ਉਹਦੇ ਚ ਕੋਈ ਇਹ ਜਿਹੀ ਨਰਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਐ ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਹੀਟ ਬਚਾ ਇੰਨਾ ਕੰਮ ਫੇਰ ਵੀ ਇੰਨਾ ਕੰਮ ਕਰਕੇ ਗਿਆ ਨਾਸਾ ਬੰਦ ਹੋ ਰਹੀਆਂ ਨੇ 15 ਸਾਲ ਉਹਨੂੰ ਅਸੀਂ ਐਮਜਿਕਰੀ ਜੰਦਾਰ ਖਾਂਗੇ ਸਬਸਕ੍ਰਾਈਬ ਕਰੋ ਚਰਦੀ ਗਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ this program is sponsored by the singla office bakersfield for all your immigration family law needs call or scan qr code to contact us rodis inc million miles with smile or scan qr code to contact us taba indian cuisine tracy find authentic indian cuisine in tracy or scan qr code to contact us simi valley family dental office or scan qr code to contact us